ਦੁਬਾਰਾ ਸ਼ੁਰੂ ਕਰਨਾ ਜੀ।
ਹਾਂਜੀ, ਕੀ ਵਾਕਿਆ ਹੋਇਆ ਜੀ? ਪਹਿਲਾਂ ਆਪਣਾ ਨਾਮ ਦੱਸੋ ਜੀ।
ਲੱਖਾ ਮਸੀਹ ਜੀ।
ਪਿੰਡ ਕਿਹੜਾ ਜੀ ਆਪਣਾ ਜੀ?
ਧਰਮਕੋਟ ਪੱਤਣ।
ਕੀ ਵਾਕਿਆ ਹੋਇਆ ਹੈ ਜਰਾ ਇਸ ਤਰ੍ਹਾਂ?
ਕੀ ਗੱਲ ਹੋਈ?
ਵਾਕਿਆ ਮੁੰਡੇ ਆਏ ਦੋ, ਇਹਦੇ ਯਾਰ ਦੋਸਤ ਸੀ। ਇਹ ਪਹਿਲੋਂ ਆਏ ਇਹਨੂੰ ਸੱਦਣ ਤੇ ਮੁੜ ਕੇ ਇਹ ਕਹਿੰਦਾ ਮੈਂ ਠੀਕ ਨਹੀਂ, ਮੈਂ ਨਹੀਂ ਜਾਣਾ। ਤੇ ਮੁੜ ਕੇ ਇਹਨੂੰ ਫੇਰ ਇਹਨਾਂ ਫੋਨ ਤੇ ਸੱਦਿਆ, ਫੇਰ ਇਹਨੂੰ ਮੁੜ ਕੇ ਆਣ ਕੇ ਲੈ ਗਏ ਉਹ ਮੁੰਡੇ ਤੇ ਮੁੜ ਕੇ ਘਰ ਵਾਪਸ ਨਹੀਂ ਆਏ ਮੁੜ ਕੇ।
ਤੁਹਾਨੂੰ ਕੀ ਪਤਾ ਲੱਗਾ?
ਅਸੀਂ ਜੀ ਸਵੇਰੇ ਮੁੜ ਕੇ ਫੇਰ, ਪਹਿਲੋਂ ਰਾਤ ਵੀ ਲੱਭਿਆ ਲੱਭਿਆ ਇਹਨਾਂ ਮੁੰਡਿਆਂ, ਰਾਤ ਨਹੀਂ ਲੱਭਾ ਤੇ ਹੁਣ ਸਵੇਰੇ ਲੱਭਾ ਸੀਗਾ। ਉਹ ਵੀ ਕਿਸੇ ਮੁੰਡੇ ਸਾਨੂੰ ਦੱਸਿਆ ਵੀ ਉੱਥੇ ਫੋਕਲ ਪੈਣ ਕੋਲ ਸੀ ਤੁਹਾਡਾ ਮੁੰਡਾ ਕੋਈ ਲੈ ਕੇ ਆਉਣ ਡਿਆ। ਤੇ ਮੁੜ ਕੇ ਅੱਗੋਂ ਮੇਰਾ ਭਤੀਜਾ ਮਿਲ ਪਿਆ, ਉਹਨੇ ਲਿਆਂਦਾ। ਇਹ ਤੇ ਘਰ ਠੀਕ ਠਾਕ ਆ ਤੇ ਮੁੜ ਕੇ ਨਾ ਅਸੀਂ ਜੀ ਆਪਣਾ ਇਨਸਾਫ ਹੀ ਮੰਗਦੇ ਹਾਂ ਜੀ।
ਮਨਜੀਤ।
ਤੇ ਕੀ ਵਾਕਿਆ ਹੋਇਆ ਤੁਹਾਡੇ ਬੇਟੇ ਨਾਲ?
ਕੱਲ ਮੇਰਾ ਮੁੰਡਾ ਪਹਿਲਾਂ ਤਾਂ ਧਰਮਕੋਟ ਗਿਆ ਸੀ ਤੇ ਮੁੜ ਕੇ ਉਹ ਘਰ ਆ ਗਿਆ ਤੇ ਘਰੋਂ ਉਹਨਾਂ ਨੇ ਆਵਾਜ਼ ਮਾਰ ਕੇ ਖੜੀ ਹੈ ਮੁੰਡਿਆਂ ਨੇ।
ਕਿੰਨਾਂ ਨੇ ਮੁੰਡੇ, ਕੌਣ ਮੁੰਡੇ ਆ ਉਹ?
ਉਹਨਾਂ ਦਾ ਨਾਂ ਇੱਕ ਦਾ ਸੂਰਜ ਹੈ ਨਾਂ ਤੇ ਇੱਕ ਦਾ ਨਾਂ ਦਾ ਨਹੀਂ ਮੈਨੂੰ ਪਤਾ।
ਕਿੱਥੋਂ ਦੇ ਨੇ?
ਧਰਮਕੋਟ ਦੇ, ਰੰਧਾਵੇ ਦੇ।
ਅੱਛਾ ਜੀ।
ਹਾਂਜੀ, ਤੇ ਰਾਤ ਵੀ ਨਹੀਂ ਉਹਨੂੰ ਆਉਣ ਦਿੱਤਾ। ਮੁੰਡੇ ਨੇ ਮੇਰੇ ਨਾਲ ਆਣ ਕੇ ਸਾਰੀਆਂ ਗੱਲਾਂ ਕੀਤੀਆਂ ਨੇ, ਕਹਿੰਦਾ ਮੈਨੂੰ ਅ ਮੈਂ ਘਰ ਆਉਣਾ ਸੀ ਤੇ ਮੈਨੂੰ ਇਹ ਆਉਣ ਨਹੀਂ ਦਿੰਦੇ, ਮੇਰਾ ਮੋਟਰਸਾਈਕਲ ਵੀ ਖੋਹ ਲਿਆ, ਮੇਰਾ ਮੋਬਾਇਲ ਵੀ ਖੋਹ ਲਿਆ ਇਹਨਾਂ ਨੇ, ਤੇ ਪਤਾ ਨਹੀਂ ਕੁੱਟ ਮਾਰ ਕਰਕੇ ਤੇ ਉਹਨੂੰ ਕਿਤੇ ਸੁੱਟ ਗਏ।
ਕਿੱਦਾਂ ਪਤਾ ਲੱਗਾ ਤੁਹਾਨੂੰ?
ਸਾਨੂੰ ਕਿਸੇ ਨੇ ਉੱਥੋਂ ਮੁੰਡਾ ਇਹ ਕੋਈ ਝੋਨਾ ਲਾਉਣ ਜਾਣ ਡਿਆ ਸੀ, ਕੋਈ ਦੇ ਝੋਨਾ ਲਾਉਣ, ਤੇ ਉਹਨਾਂ ਨੇ ਬਾਲ ਕੇ ਮੋਟਰਸਾਈਕਲ ਤੇ ਲਿਆਂਦਾ। ਇੱਕ ਸਾਡਾ ਭਤੀਜਾ ਸੀ, ਉਹਨੇ ਨਾਲ ਲਿਆਂਦਾ ਮੋਟਰਸਾਈਕਲ ਤੇ ਬਾਲ ਕੇ ਇੱਥੇ ਅਮ, ਗਲੀ 'ਚ ਲੰਮੇ ਪਾ ਤਾ। ਬਹੁਤ ਜ਼ਿਆਦੀਆਂ ਕੀੜੀਆਂ ਚੜੀਆਂ ਸੀ ਉਹਨੂੰ, ਉਹਨੇ ਕੀੜੀਆਂ ਵੀ ਝਾੜੀਆਂ, ਪਾਣੀ ਪਿਆਇਆ ਵਾ। ਗੱਲਾਂ ਉਹਨੇ ਸਾਰੀਆਂ ਕੀਤੀਆਂ ਵੀ ਮੈਨੂੰ ਸੂਰਜ ਨੇ ਤੇ ਇੱਕ ਉਹ ਮੁੰਡੇ ਦਾ ਨਾਂ ਹੋਰ ਕੋਈ ਲੈਂਦਾ ਸੀਗਾ ਕਿ ਉਹਨਾਂ ਨੇ ਮੈਨੂੰ ਦੋਵਾਂ ਨੇ ਕੁੱਟਿਆ ਤੇ ਦੋਵਾਂ ਨੇ ਮੇਰੇ ਕੋਲ ਮੋਟਰਸਾਈਕਲ ਖੋਹ ਲਿਆ ਤੇ ਮੈਨੂੰ ਆਂਦਾ ਮੈਂ ਘਰ ਆਉਣਾ ਤੇ ਮੈਨੂੰ ਆਉਣ ਨਹੀਂ ਦਿੰਦੇ ਉਹ ਘਰ।
ਹੁਣ ਤੁਸੀਂ ਪੁੱਛ ਲਓ, ਕੀ ਮੰਗ ਕਰਦੇ ਹੋ?
ਮੰਗ ਇਹੋ ਹੀ ਵੀ ਇਨਸਾਫ ਹੀ ਸਾਨੂੰ ਚਾਹੀਦਾ ਵੀ ਜਿਹੜਾ ਸਾਡੇ ਪੁੱਤ ਨਾਲ ਸਾਡੇ ਨਾਲ ਕੀ ਬਣਿਆ ਤੇ ਕੀ ਨਹੀਂ।
ਜੀ, ਕੀ ਆਪਣਾ ਨਾਂ ਕੀ ਹੈ ਜੀ?
ਮੇਰਾ ਨਾਂ ਜੀ ਵੀਰਮ ਸੀ।
ਹਾਂਜੀ, ਕੀ ਵਾਕਿਆ ਕੀ ਵਾਕਿਆ ਹੋਇਆ ਤੇ ਤੁਹਾਡਾ ਕੀ ਲੱਗਦਾ ਸੀਗਾ ਜੀ?
ਇਹ ਮੇਰਾ ਸੀ ਸੰਧੂ ਦਾ ਬੇਟਾ ਸੀ ਜੀ।
ਹਾਂਜੀ।
ਹਾਂਜੀ।
ਕੀ ਗੱਲ ਹੋਈ?
ਇਹ ਕੱਲ ਕਿਤੇ ਮੁੰਡੇ ਦੋ ਇਹਨਾਂ ਨੇ ਖੜਿਆ ਨਾਲ ਤੇ ਉਹ ਮੁੜ ਕੇ ਰਾਤ ਲੱਭਦੇ ਰਹੇ ਆ ਤੇ ਰਾਤ ਨਹੀਂ ਲੱਭਾ ਕਿਤੇ ਵੀ। ਮੁੜ ਕੇ ਇਹਨਾਂ ਕੀਤਾ ਕੀ ਆ ਵੀ ਸਵੇਰੇ ਵੀ ਇਹਨਾਂ ਭਾਲ ਕੀਤੀ ਤੇ ਸਵੇਰੇ ਇਹਨਾਂ ਨੂੰ ਕਿਤੇ ਫੋਕਲ ਪੈਣ ਦੇ ਲਾਗੋਂ ਉਹ ਮਿਲਿਆ ਸੀ।
ਤੇ ਉੱਥੋਂ ਫਿਰ ਇਹਨਾਂ ਘਰ ਲੈਂਦਾ, ਘਰ ਆਣ ਕੇ ਤੇ ਅਜੇ ਪਾਣੀ ਪਿਆਇਆ ਉਹਨੂੰ। ਉਸ ਤੋਂ ਬਾਅਦ ਉਹਨੂੰ ਦੋ ਉਲਟੀਆਂ ਆਈਆਂ ਖੂਨ ਦੀਆਂ ਤੇ ਦੋ ਕੁ ਮਿੰਟੇ ਕੱਢੇ ਤੇ ਉਹ ਮੁੜ ਕੇ ਖਤਮ ਹੋ ਗਿਆ।
ਮੁੰਡੇ ਕਿੱਥੋਂ ਆਏ ਸੀਗੇ?
ਇਹ ਮੁੰਡੇ ਧਰਮਕੋਟ ਦੇ ਆ, ਰੰਧਾਵੇ ਦੇ।
ਜਾਣਦੇ ਮੁੰਡਿਆਂ ਨੂੰ?
ਮੁੰਡਿਆਂ ਨੂੰ ਇੱਕ ਦਾ ਤੇ ਨਾਮ ਨੂੰ ਜਾਣਦੇ ਚ ਘਰ ਵੀ ਵੇਖ ਆਏ ਆ। ਉਹਨਾਂ ਨੇ ਮੋਟਰਸਾਈਕਲ ਖੋਇਆ ਸੀ, ਇੱਕ ਉਹਦੇ ਕੋਲ ਪੈਸੇ ਖੋਏ ਸੀ ਤੇ ਮੋਟਰਸਾਈਕਲ ਤੇ ਅਸੀਂ ਉਹਨਾਂ ਦੇ ਘਰੋਂ ਲਾਏ ਆ ਤੇ ਮੋਬਾਇਲ ਤੇ ਪੈਸੇ ਅਜੇ ਉਹਨਾਂ ਦੇ ਕੋਲ ਆ। ਇਹ ਨਹੀਂ ਮੈਨੂੰ ਪਤਾ ਕਿ ਉਹਦੇ ਕੋਲ ਕਿੰਨੇ ਪੈਸੇ ਸੀ, ਕਿੰਨੇ ਨਹੀਂ ਹੈ।
ਕਿੰਨੀ ਉਮਰ ਹੈ ਇਹਦੀ ਬੱਚੇ?
ਇਹਦੀ ਹੈਗੀ ਜੇ ਕੋਈ ਪੱਚੀ ਛੱਬੀ ਸਾਲ ਹੈ ਸੀ।
ਕੀ ਨਾਂ ਕੀ ਮੁੰਡੇ ਦਾ?
ਜੈਮਸ ਸੀ।
ਤੇ ਕੀ ਮੰਗ ਕਰਦੇ ਸਰਕਾਰ ਤੋਂ?
ਅਸੀਂ ਮੰਗ ਕਰਦੇ ਹਾਂ ਸਰਕਾਰ ਕੋਲ ਇਹੀ ਕਿ ਇਨਸਾਫ ਮਿਲੇ, ਜਿਹੜੇ ਬੰਦਿਆਂ ਨੇ ਇਹ ਕੰਮ ਕੀਤਾ ਵਾ ਉਹ ਫੜੇ ਜਾਣ, ਇੱਕ ਨਸ਼ਿਆਂ ਤੋਂ ਠੱਲ ਪਾਈ ਜਾਵੇ। ਇਹ ਨਸ਼ੇ ਦੇ ਕਾਰਨ ਹੀ ਇਹ ਸਭ ਕੁਝ ਹੋਇਆ ਵਾ। ਉਹ ਬੰਦੇ ਜਿੰਨਾ ਮਾਰਿਆ ਨਸ਼ੇ ਖਾਣ ਵਾਲੇ ਬੰਦੇ ਆ, ਉਹਨਾਂ ਨੇ ਹੋਰ ਵੀ ਪਤਾ ਲੱਗਣ ਡਿਆ ਵੀ ਲੁੱਟਾਂ ਖੋਹਾਂ ਕਰਦੇ ਆ।
ਕਿ ਤੁਹਾਡਾ ਮੁੰਡਾ ਨਸ਼ਾ ਕਰਦਾ ਸੀ?
ਇਹ ਅੱਜ ਤੋਂ ਕੋਈ ਚਾਰ ਪੰਜ ਮਹੀਨੇ ਪਹਿਲਾਂ ਕਰਦਾ ਸੀ, ਹੁਣ ਉਹਨਾਂ ਛੱਡਿਆ ਸੀ, ਘਰੋਂ ਬਾਹਰ ਨਹੀਂ ਸੀ ਜਾਂਦਾ ਹੈਗਾ। ਇਹ ਘਰੋਂ ਅੰਦਰੋਂ ਹੀ ਕਹਿ ਦਿੰਦਾ ਸੀ ਕਿ ਮਾਂ ਆਪਣੀ ਨੂੰ ਵੀ ਤੂੰ ਇੱਦਾਂ ਕਹਿ ਦੇ ਵੀ ਕਰਨੀ ਹੈਗਾ। ਇਹ ਚਾਰ ਪੰਜ ਮਹੀਨੇ ਤੋਂ ਇਹਨੇ ਛੱਡਿਆ ਸੀ। ਹੁਣ ਇਹਦਾ ਇਲਾਜ ਵੀ ਕਰਵਾ ਰਹੇ, ਬਟਾਲੇ ਤੋਂ ਇਲਾਜ ਹੋ ਰਿਹਾ ਇਹਦਾ, ਸਰਕਾਰੀ ਹਸਪੀਟਲ ਤੋਂ ਇਲਾਜ ਹੋ ਰਿਹਾ ਸੀ। ਹਾਂਜੀ,
ਕੋਈ ਪੁਰਾਣੀ ਰੰਜਿਸ਼ ਹੈਗੀ ਉਹਦੀ?
ਕੋਈ ਰੰਜਿਸ਼ ਨਹੀਂ ਉਹਨੇ ਜਿਹੜੇ ਜਿਹੜੇ ਬੰਦੇ ਨਾਲ ਲੈ ਕੇ ਗਏ ਉਹਨਾਂ ਦੇ ਨਾਲ ਕੋਈ ਵੀ ਪੁਰਾਣੀ ਰੰਜਿਸ਼ ਨਹੀਂ ਹੈ। ਉਹ ਹੁਣ ਥੋੜ੍ਹਾ ਜਿਹਾ ਪਤਾ ਸਾਨੂੰ ਲੱਗਣ ਡਿਆ ਵਾ ਕਿ ਉਹ ਲਾਗੇ ਹੋਰ ਪਿੰਡ ਦੇ ਮੁੰਡੇ ਨਹੀਂ, ਕਸੂਰ ਉਹਨਾਂ ਦਾ ਨਿਕਲਣ ਡਿਆ ਵਾ।
ਪੁਲਿਸ ਪ੍ਰਸ਼ਾਸਨ ਆਈ ਤੁਹਾਡੇ ਕੋਲ?
ਪੁਲਿਸ ਨੇ ਆਈ ਆ ਤੇ ਜਿਹੜਾ ਮੁੰਡਾ ਸੂਰਜ ਸੀ ਉਹਦੇ ਭਰਾ ਨੂੰ ਫੜਿਆ ਵਾ ਕਿ ਉਹ ਆਪਣਾ ਭਰਾ ਦੱਸ ਕਿੱਥੇ ਆ।
ਜਿਹੜੇ ਮੁੰਡੇ ਦੋ ਹੀ ਉਹ ਫਰਾਰ ਨੇ?
ਉਹ ਫਰਾਰ ਨੇ।
ਕੀ ਪੁਲਿਸ ਨੇ ਫੜੇ ਮੁੰਡੇ?
ਬੰਦਾ ਇੱਕ ਉਹਦਾ ਜਿਹੜਾ ਸੂਰਜ ਸੀ ਨਾ, ਉਹਦਾ ਭਰਾ ਫੜਿਆ ਹੋਇਆ ਵਾ, ਲੇਕਿਨ ਉਹਨੂੰ ਕੋਈ ਪੁੱਛ ਪੜਤਾਲ ਕਰੀ ਜਾਂਦੇ ਨੇ ਤੇ ਦੂਜੇ ਮੁੰਡਿਆਂ ਨੂੰ ਭਾਲ ਕਰਨ ਲਈ ਹੈ। ਪੁਲਿਸ ਨੇ ਸੰਯੋਗ ਦੇਣ ਲਈ ਉਹ ਟੀਮਾਂ ਉਹਨਾਂ ਨੇ ਲਾਈਆਂ ਨੇ, ਉਹ ਫੜਨ ਜਾ ਰਹੇ ਨੇ। ਪਹਿਲਾਂ ਵੀ ਹੋ ਕੇ ਆਏ ਨੇ, ਉਹਨਾਂ ਨੂੰ ਜਿੱਥੇ ਦੱਸੀਦਾ ਉਹ ਭੱਜ ਨੱਠ ਕਰਨ ਡਿਆ, ਸੰਯੋਗ ਦੇਣ ਡਈ ਆ ਸਾਨੂੰ ਪੁਲਿਸ ਜੀ।
ਅੱਜ ਜਿਹੜਾ ਵਾਕਿਆ ਹੋਇਆ ਜੀ, ਉਸ ਬਾਰੇ ਜੀ ਧਰਮਕੋਟ ਪੱਤਣ ਜੀ।
ਇੱਕ ਨਾ ਜੈਮਸ ਮਸੀਹ ਸਨ of Lakha ਮਸੀਹ, ਈਸਾਈ ਵਾਸੀ ਧਰਮਕੋਟ ਪੱਤਣ, ਉਮਰ ਇਹਨਾਂ ਦੀ ਹੈਗੀ ਇੱਕੀ ਸਾਲ। ਇਹ ਸ਼ਾਮੀ ਨਾ ਇਹਨੂੰ ਦੋ ਜਣੇ ਇਹਦੇ ਯਾਰ ਦੋਸਤ ਸੀ, ਇੱਕ ਸੂਰਜ ਸਨ of Pappu ਵਾਸੀ ਧਰਮਕੋਟ ਰੰਧਾਵਾ, ਇੱਕ ਸਾਬੋ ਸਨ of ਅਜੂਬਾ ਧਰਮਕੋਟ ਰੰਧਾਵਾ, ਇਹਨੂੰ ਨਾਲ ਲੈ ਗਏ ਸ਼ਾਮੀ ਅਤੇ ਘਰਦਿਆਂ ਨੂੰ ਰਾਤ ਹੀ ਘਰ ਨਹੀਂ ਆਇਆ ਅਤੇ ਸਵੇਰੇ ਫਿਰ ਘਰਦਿਆਂ ਨੇ ਪੜਚੋਲ ਸ਼ੁਰੂ ਕੀਤੀ ਅਤੇ ਇਹ ਫਿਰ ਕੋਈ ਬ- ਮੁੰਡਾ ਸੀ ਇਹਨਾਂ ਦਾ ਕੋਈ ਵਾਕਫ ਵੀ, ਉਹ ਇਹਨੂੰ ਘਰ ਲੈ ਕੇ ਆਇਆ। ਇੱਥੇ ਇਹਦੀਆਂ ਸੱਟਾਂ ਸੁੱਟਾਂ ਲੱਗੀਆਂ ਕਰਕੇ ਇਹਦੀ ਮੌਤ ਹੋ ਗਈ ਹੈ।
ਕਿੰਨੇ ਕੀ ਮਤਲਬ ਮੁਕੱਦਮਾ ਦਰਜ ਕੀਤਾ ਜੀ?
ਤਿੰਨ ਸੌ ਦੋ ਦਾ ਆਪਣਾ ਕਤਲ ਦਾ ਮੁਕੱਦਮਾ ਦਰਜ ਕਰਾਂਗੇ।
ਕਿੰਨੇ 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 ਬੰਦੇ?
ਦੋ ਬੰਦੇ ਕਰ ਰਹੇ ਆ।
ਸਰ, ਆਰੋਪੀ ਫਰਾਰ ਹੈ ਕਿ ਕੋਈ ਗ੍ਰਿਫਤ 'ਚ ਲਿਆ?
ਗ੍ਰਿਫਤ 'ਚ ਰੇਡ ਪਾਰਟੀਆਂ ਗਈਆਂ ਹੋਈਆਂ ਫੜਨ ਵਾਸਤੇ, ਫੜ ਲੈਂਦੇ ਆ।
ਕੀ ਲੱਗਦਾ ਸਰ, ਇਹ ਮਰਡਰ ਹੀ ਹੈ ਕਿ ਕਿਸ ਤਰ੍ਹਾਂ?
ਹਾਂ, ਮਰਡਰ ਹੋਇਆ, ਸੱਟਾਂ ਦੇ ਨਾਲ ਇਹਦੀ ਮੌਤ ਹੋਈ।
ਅੱਛਾ ਜੀ।
ਹੂੰ।